ਜੀ ਦੋਸਤੋ, ਇੱਕ Gopi one ਦੀ ਝੋਟੀ ਦਿਖਾਉਣੇ ਆਪਾਂ ਤੁਹਾਨੂੰ, ਜਿਹੜੀ ਬਾਈ Harjinder Janal ਵਾਲੇ ਦੇ ਘਰੇ ਆ। ਤੇ ਦੋਸਤੋ, ਝੋਟੀਆਂ ਤਾਂ ਆਉਂਦੀਆਂ ਨੇ ਬਹੁਤ ਸੋਹਣੀਆਂ, ਮੋੜੀ ਉਧਰ ਨੂੰ ਗਿਰਾਂ ਸਿੰਘ ਬਣਤਰ, ਅਡਰ ਦੀ ਬਣਤਰ। ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ।
ਬਸ ਪੁੱਤ, ਬਸ ਬਸ ਬਸ।
ਅਡਰ ਦੇ ਉੱਪਰ ਉੱਭਰੀਆਂ ਹੋਈਆਂ ਬੇਨਜ਼ ਦੇਖ ਲਓ ਤੁਸੀਂ, ਠੀਕ ਆ ਨਾ? ਤੇ ਆਹ ਥਣਾਂ ਦੀ ਬਣਤਰ ਦੇਖ ਲਓ। ਅੱਜ ਸੂਈ ਨੂੰ ਮਹੀਨਾ ਕੁ ਹੋਇਆ ਦੋਸਤੋ। ਤੋਰੀ ਮਾੜੀ ਜੀ ਤੇ ਦੁਬਾਰੇ ਹੀਟ ਚ ਉਧਰ ਨੂੰ ਲੈ ਜਾ ਮੁੜ ਕੇ, ਹੌਲੀ ਤੋਰ, ਹੌਲੀ। ਅਡਰ ਬਣਤਰ ਦੇਖ ਲਓ ਦੋਸਤੋ, ਇਹ ਝੋਟੀ ਆ Gopi one ਦੀ, ਠੀਕ ਆ? ਤੇ ਹਲੇ ਦੁਪਹਿਰ ਦੇ ਦੋ ਢਾਈ ਕੁ ਵਜੇ ਆ ਤੇ ਚਾਰ ਘੰਟਿਆਂ ਨੂੰ ਜਿਹੜੀ ਇਹਦੇ ਅੱਡ ਅਡਰ ਦੀ ਕੁਆਲਿਟੀ ਆ ਉਹ ਕੁਝ ਹੋਰ ਹੀ ਹੋਣੀ ਆ।
ਦੁੱਗਣਾ ਕੱਢ ਜੂ ਤੂੰ।
ਤੇ ਅੱਜ ਹੀਟ ਦੇ ਵਿੱਚ ਵੀ ਆ, ਠੀਕ ਆ? ਤੇ ਹੋ ਸਕਦਾ ਆਪਾਂ ਇਹਦੇ ਏ ਆਈ ਕਰ ਦਈਏ ਅੱਜ। ਹਾਂ, ਬਹੁਤ ਸੋਹਣੀ ਅਡਰ ਕੁਆਲਿਟੀ ਆ ਦੋਸਤੋ ਤੇ ਸਿੰਗਾਂ ਦੀ ਬਣਤਰ ਬਹੁਤ ਵਧੀਆ।
ਉਰੇ ਪੁੱਤ, ਉਰੇ ਕਰ, ਇੱਧਰ ਇੱਧਰ ਹੋ ਜਾ, ਹੋ ਜਾ ਬਸ।
ਤੇ ਬਾਕੀ ਤੁਹਾਨੂੰ ਦਾਣੇ ਦੀ ਮਾਤਰਾ ਦਿਖਾਉਣਾ ਵੀ ਕਿੰਨੀ ਕੁ ਪਾਉਂਦਾ ਬਾਈ, ਠੀਕ ਆ? ਤੇ ਅਡਰ ਕੁਆਲਿਟੀ ਆ, ਥਣਾਂ ਦੀ ਬਣਤਰ ਦੇਖ ਲਓ, ਠੀਕ ਆ? ਚਾਰੇ ਥਣ ਬਰਾਬਰ ਆ। ਬਾਈ ਕਮਲਜੀਤ ਸਿੰਘ ਗਿੱਲ ਵਾਂਗੂ ਖਿੱਚਵੇਂ ਅਡਰ ਦੀ ਆ। ਤੇ ਆ ਇੱਧਰ ਦੋਸਤੋ ਗੋਬਰ ਪਿਆਗਾ, ਦੇਖ ਲਓ ਕਿਵੇਂ ਤਾਹਾਂ ਨੂੰ ਨਿਕਲਿਆ ਪਿਆ, ਨਹੀਂ ਥੱਲੇ ਨੂੰ ਜਾਣਾ ਹੁੰਦਾ।
ਚੱਲ ਹੋ ਜਾ ਪੁੱਤ, ਚੱਲ।
ਜਿੱਦੇ ਬਾਈ ਨੇ ਫੁੱਲ ਖੁਰਾਕ ਕਰਤੀ ਉਹਦੇ ਦੀ ਚਵਾਈ ਕਰਾਵਾਂਗੇ ਆਪਾਂ।
ਉਰੇ ਹੋ ਜਾ।
ਤੇ ਆਹ ਤੁਸੀਂ ਬਾਡੀ ਬਣਤਰ ਦੇਖ ਲਓ ਪੂਰੀ ਝੋਟੀ ਦੀ, ਪਿੱਠ ਪੁੜੇ ਦੀ ਬਣਤਰ ਦੇਖ ਲਓ, ਠੀਕ ਹੈ ਨਾ? ਇਸ ਤਰ੍ਹਾਂ ਦੀਆਂ ਝੋਟੀਆਂ ਕੱਢਦਾ। ਕਿੰਨੇ ਦੁੱਧ ਤੇ ਬਾਗੀ ਤੀ ਹਰਜਿੰਦਰ ਹੁਣ?
ਹੁਣ ਇਹ ਪੰਦਰਾਂ ਟੱਪ ਗਈ ਤੀ ਜੀ।
ਪੰਦਰਾਂ ਟੱਪ ਗਈ ਤੀ, ਉਦੋਂ ਬਾਅਦ ਤੂੰ ਬਿਮਾਰ ਹੋ ਗਿਆ।
ਹਾਂ, ਮੈਂ ਮਾਰ ਕੇ ਛੱਲ ਕੱਢ ਕੇ ਸੇਵਾ ਹੋਈ ਨੇਗੀ।
ਚੱਲ ਕੋਈ ਨਾ।
ਹਾਂ,
ਤੇ ਮੋਬਾਈਲ ਨੰਬਰ ਬੋਲੀ ਤੇਰਾ।
ਅਠਾਨਵੇਂ ਇੱਕ ਚੁਰੰਜਾ ਜੀ, ਅਠਾਰਾਂ ਪੰਜ ਤਰੇਹਠ,
ਹਾਂ, ਅਠਾਨਵੇਂ ਇੱਕ ਚੁਰੰਜਾ ਅਠਾਰਾਂ ਪੰਜ ਤਰੇਹਠ।
ਅਠਾਰਾਂ ਪੰਜ ਤਰੇਹਠ।
ਬਾਈ ਦਾ ਨਾਲੇ ਸਕੂਟਰੀਆਂ ਦਾ ਕੰਮ ਆ, ਇਲੈਕਟ੍ਰੋਨਿਕ ਸਕੂਟਰੀ ਲੈਣੀ ਹੋਵੇ ਤਾਂ ਵੀ ਇਹਨਾਂ ਨਾਲ ਗੱਲ ਕਰ ਸਕਦੇ ਹੋ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੀ ਬਾਈ ਦੀ ਮੱਝ ਦੀ ਆਪਾਂ ਚਵਾਈ ਕਰਾ ਦਈਏ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਦੀ ਗੱਲ ਜਿੱਥੋਂ ਲਿਆਇਆ ਰਿਸ਼ਤੇਦਾਰੀ ਚੋਂ?
ਉਹ ਗਾਂ ਤੋਂ ਆਪਣੀ ਭੂਆ ਦੇ ਮੁੰਡੇ ਕੋਲ ਲੈਤੇ ਆਪਾਂ ਨੇ ਤੇ ਜੀ।
ਠੀਕ ਹੈ,
ਉਹਨਾਂ ਨੇ ਗਾਂ ਹਰੀਗੜ੍ਹ ਤੋਂ ਕੱਟੀ ਲੈਤੀ ਸੀ ਰਿਸ਼ਤੇਦਾਰਾਂ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ,
ਉਹ ਉੱਥੇ ਹਰੀਗੜ੍ਹ ਪਿਆ ਹੋਇਆ ਆਪਣੀ ਭੂਆ ਦਾ ਮੁੰਡਾ। ਹਾਂ, ਉਹਨਾਂ ਨੇ ਕੱਟੀ ਲੈਤੀ, ਉਹਨਾਂ ਕੋਲ ਤਿੰਨ ਹੋ ਗਏ ਤੇ ਉਹਨਾਂ ਨੇ ਸਾਮੀ ਨੇਗੀ।
ਠੀਕ ਹੈ,
ਕਹਿੰਦੇ ਵੀ ਸਾਨੂੰ ਔਖਾ ਗਾ, ਬੱਚੇ ਬਾਹਰ ਨੇ ਉਹਨਾਂ ਦੇ ਕੈਨੇਡਾ।
ਠੀਕ ਹੈ।
ਹਾਂ, ਉਹਨਾਂ ਤੋਂ ਮੈਂ ਇਹ ਲਿਆਇਆ ਸੀਗਾ। ਉਹਦਾ
ਤੇ ਫੈਟ ਫੂਟ ਕਿੰਨੀ ਕੁ ਆਉਂਦੀ ਆ? ਫੈਟ ਲਵਾਈ ਆ?
ਫੈਟ ਇਹਦੀ ਸੱਤ ਪੰਜ ਅੱਠ ਜ਼ੀਰੋ ਨੌ ਦੋ ਤੱਕ ਵੀ ਆਈ ਜੀ।
ਠੀਕ ਹੈ,
ਹਾਂ, ਹੁਣ ਅੱਜ ਇਹਦੇ ਦੁਬਾਰਾ ਕਰਿਆ, ਹੁਣ ਇਹਦੀ ਖਲ ਸਟਾਰਟ ਕਰੀ ਆ।
ਠੀਕ ਠੀਕ ਹੈ,
ਲੇਟੀ ਦੇ ਸੀ ਪਹਿਲਾਂ ਇਕੱਲੀ। ਹਾਂ, ਅੱਜ ਹੁਣ ਆਹ ਭੌਂਤੀ ਇਹਦੀ ਖਲ ਬਾਲਟੀ ਚ।
ਠੀਕ ਹੈ।
ਹਾਂ, ਹੁਣ ਵੀ ਆਈ ਜਾਂਦੀ ਸੀ।
ਤੇ ਆ ਗਈ ਦੋਸਤੋ ਤੁਹਾਡੇ ਸਾਹਮਣੇ ਆ। ਤੇ ਪਿੱਠ ਪੁੜੇ ਦੀ ਬਣਤਰ ਦੇਖ ਲਓ, ਕੈਰੀ ਹੱਡੀ ਦੀ ਮੱਝ ਆ।
ਤੇ ਬਹੁਤ ਵਧੀਆ ਅੱਗੇ ਆਉਣ ਵਾਲੇ ਟਾਈਮ 'ਚ ਬਹੁਤ ਸਾਰੇ ਰਿਜ਼ਲਟ ਤੁਹਾਡੇ ਸਾਹਮਣੇ ਹੋਰ ਲਿਆਵਾਂਗੇ। ਬਾਕੀ ਬਾਈ ਹਰਜਿੰਦਰ ਨਾਲ ਗੱਲ ਕਰ ਲਿਓ, ਜੇ ਹੋ ਸਕਿਆ ਤਾਂ ਲਾਈਵ ਮਿਲਕਿੰਗ ਕਰਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਇਹ ਗੋਪੀ ਵਨ ਦੇ ਰਿਜ਼ਲਟ ਆ, ਸ਼ੇਅਰ ਕਰ ਦਿਆ ਕਰੋ। ਕਿਰਾਂ ਕਿੱਡੀ ਲੈਂਥ ਵਾਲੀ ਮੱਝ ਆਈ ਹੋਈ ਆ, ਕਿੰਨੀ ਸੋਹਣੀ ਆ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੇ ਪੈਰਾਂ ਦੀ ਬਣਤਰ ਦੇਖ ਲਓ ਕਿਵੇਂ ਚੱਕਵੇਂ ਆ ਦੋਸਤੋ, ਥੱਲੇ ਥੱਲੇ ਨਹੀਂ ਲੱਗਦੇ। ਧੰਨਵਾਦ ਆ ਸਾਰੇ ਭਰਾਵਾਂ ਦਾ, ਸ਼ੇਅਰ ਜ਼ਰੂਰ ਕਰ ਦਿਓ।